27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਖਰਾਨੀ ਦੀ ਗੱਲ ਆ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਚਾਹੇ ਸ਼ਹੀਦਾਂ ਸੂਰਮਿਆਂ ਦੀਆਂ ਬਰਸਤਾਂ ਦਾ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਸਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ। ਕਿਉਂਕਿ ਇਹਨਾਂ ਦੇ ਮੰਤਰੀ ਵਰਗੇ ਪਹਿਲਾਂ ਹੀ ਉਹ ਹੋਏਗੇ ਨੇ ਸਰਕਾਰ ਚ ਮੰਤਰੀ ਬੈਠੇ ਨੇ ਤੇ ਇਹਦਾ ਵੀ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਲਾਂਨ ਕੀਤਾ ਕਿ ਪੰਜਾਬ ਦੀ ਧਰਤੀ ਉਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਰਨ ਸਾਨੂੰ ਕਿ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗੂਗਾ ਯਾਰ ਸਾਡੇ ਜਵਾਬ ਕੋ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਣਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਲਖਾਈ ਟੈਂਪੂਆਂ ਕੀ ਭਾਗ ਇੱਥੇ ਦਾ ਇਹ ਕਹੇ ਕਹਨੇ ਜੇ ਤੁਸੀਂ ਇਹਦੀ ਜਿੰਮੇਵਾਰੀ ਹੈ ਉਹਨਾਂ ਨੂੰ ਜਿਵੇਂ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚੇ ਜੇ ਲਾ ਜਾ ਰਹੇ ਆ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਇਹ ਸੰਘਰਸ਼ ਫਿੱਟਾਂਗੇ ਵੀ ਜੇ ਤੁਸੀਂ ਆ ਕੋਈ ਆ ਜਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦ ਤੀਏ ਕਿੰਨੀ ਜਨਤਵੰਦੀ ਦਾਮ ਹੋ ਗਿਆ ਸਾਰਾ ਪੰਜਾਬ ਸ਼ਾਮਲ ਆਏ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਬਕ ਨਹੀਂ ਇਹ ਮੇਰੇ ਜਵਾਕੇ ਦੇਖਣਗੇ ਵੀ ਉੱਥੇ ਟ੍ਰਿਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਵੀ ਕੁੱਤਾ ਪੇਲਾ ਕਰਨਾ ਕੋਈ ਪੁੱਟਾ ਆ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਛੱਪ ਕੇ ਬਥੇਰੇ ਪੱਲਾ ਕਰਦੇ ਤੁਸੀਂ ਵੀ ਕਰ ਲਓ ਇਹ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਂੀਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜ੍ਹਜੋਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ ਇਹ ਐ ਨਹੀਂ ਆਜ਼ਾਦੀਆਂ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਪ੍ਰਸ਼ਧਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲਗ ਲੁਗੂ ਹਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਮਿੰਟ ਜਿਹੜੀ ਪੋਸਟ ਵਾਲੀ ਫੜੀ ਗਈ ਹੈ ਨਾ ਕਿਵੇਂ ਦੇਖੋ ਫੀਲ ਉਹ ਵਸਦਾ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਕਿੱਡਾ ਵੱਡਾ ਸਮਗਲਰ ਆ ਉਹ ਫੜ ਲਿਆ ਇਹਨਾਂ ਦਾ ਰਿੰਗ ਰਿਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੇ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਹਨ ਇਹਦੀ ਜਾਂਚ ਹੋਣੀ ਚਾਹੀਦੀ ਆ ਤਾਰਾ ਆਈਪੀਐਸ ਦੇ ਅਧਿਕਾਰ ਦੇ ਨਾਲ ਵੀ ਜੁੜਦੇ ਨੇ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾ ਜੁੜਦਿਆਂ ਇਹਦੀ ਜਾਂਚ ਹੋਵੇ ਦੀ ਪੜਤਾਲ ਹੋਵੇ ਕਿ ਜੂਰੀਸੀ ਦੀ ਜਾਂਚ ਹੋਵੇ ਉਹ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਆ ਜਿਹੜੇ ਸ਼ਾਮਲ ਫੜਕੇ ਅੰਦਰ ਦੇ ਉਹ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕੋਲ ਢਾਉਂਦੇ ਫਿਰਦੇ ਆ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਆ ਪੁਰਾਣੀ ਦੀ ਗੱਲ ਆ ਕਦਰਯੋਗ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ ਕਿੱਡੇ ਸਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁੜਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਵਰਗੇ ਪਹਿਲਾਂ ਹੀ ਉਹ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮਿਲਦਾਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਲਾਂਨ ਕੀਤਾ ਜੀ ਪੰਜਾਬ ਦੀ ਧਰਤੀ ਉਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਹਿੰਦੇ ਸਾਨੂੰ ਕਿ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗਉਗਾ ਯਾਰ ਸਾਡੇ ਜਵਾਕ ਨੂੰ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਨਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਲਖਾਈ ਟੈਂਪੂਆਂ ਕੀ ਭਾਵ ਹੈ ਇਥੇ ਦਾ ਇਹ ਕਹਿੰਦੇ ਜਿਹਨੂੰ ਤੁਸੀਂ ਫੇਰੇ ਦੀ ਗਾਇ ਰੋਕਣ ਦੇ ਲਈ ਉਹਨਾਂ ਨੂੰ ਕੁਛ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੋ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਹਾਂ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਇਹ ਸੰਘਰਸ਼ ਫਿੱੜਾਂਗੇ ਵੀ ਜੇ ਤੁਸੀਂ ਆ ਕੋਈ ਆ ਜਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦਤੀ ਸਾਰਾ ਪੰਜਾਬ ਸ਼ਾਮਲ ਆਏ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮਾਲੋ ਮੇਰੇ ਪੁਰਾ ਪੁਰਾ ਜਵਾਕ ਨੇ ਇਹ ਮੇਰੇ ਜਵਾਕ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਬੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਸੋ ਇਸ ਲਈ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਕੋ ਕੁੱਤਾ ਪਹਿਲਾ ਕਰਨਾ ਕੋ ਕੁੱਟਾ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਛੱਡ ਕੇ ਬਥੇਰੇ ਪਹਿਲਾ ਕਰੀ ਤੁਸੀਂ ਵੀ ਕਰ ਲਓ ਇਹ ਜਨਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਂੀਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜ੍ਹਜੋਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ ਇਹ ਐ ਨਹੀਂ ਆਜ਼ਾਦੀਆਂ ਹੁੰਦੀ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਪ੍ਰੈਜ਼ੀਡੈਂਟ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲਗ ਲੁਗੂ ਹਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਬੰਣਾ ਜਿਹੜੀ ਪੁਲਿਸ ਵਾਲੀ ਬਣੀ ਗਈ ਹੈ ਨਾ ਤੇ ਜਿਵੇਂ ਦੇਖੋ ਓਹ ਚੀਜ਼ ਨੇ ਉਹ ਬਈ ਤਾਂ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਕਿੱਡਾ ਵੱਡਾ ਸਮਗਲਰ ਆ ਉਹ ਫੜ ਲਿਆ ਇਹਨਾਂ ਦਾ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੀ ਇਹ ਫੜਦੀ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹਿੰਦੇ ਤਾਰਾ ਆਈਪੀਐਸ ਅਧਿਕਾਰ ਦੇ ਨਾਲ ਜੁੜਦੇ ਨੇ ਪਰ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾ ਜੁੜਦੇ ਆ ਇਹਦੀ ਜਾਂਚ ਹੋਵੇ ਇਹਦੀ ਪੜਤਾਲ ਹੋਵੇ ਕਿਉਂ ਨਹੀਂ ਜਾਂਚ ਹੋਵੇ ਕੋਈ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਆ ਜਿਹੜੇ ਸ਼ਾਮਲਾ ਫੜ ਕੇ ਅੰਦਰ ਦਿਓ ਪਰ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕਾਲਜ ਢਾਉਂਦੇ ਫਿਰਦੇ ਆ